ਪਹਿਲਾਂ ਦੇਖੋ ਕੁਝ ਸਮਾਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਕਬੂਲਨਾਮਾ ਆਇਆ ਸੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਂ ਆਈਪੀਐਸ ਦੀ ਨੌਕਰੀ ਕਿਉਂ ਛੱਡੀ ਸੀ ਬਰਗਾੜੀ ਦਾ ਕੇਸ ਸੀਗਾ ਬੇਅਦਬੀ ਦਾ ਕੇਸ ਸੀਗਾ ਅਸਹੀ ਇਨਵੈਸਟੀਗੇਸ਼ਨ ਕੀਤੀ ਸੀ ਉਸ ਇਨਵੈਸਟੀਗੇਸ਼ਨ ਨੂੰ ਕਵੈਸ ਕਰਾ ਦਿੱਤਾ ਗਿਆ ਹੋ ਗਿਆ ਜਾਂ ਇਸ ਤਰ੍ਹਾਂ ਦੇ ਹਾਲਾਤ ਬਣਾ ਦਿੱਤੇ ਗਏ ਕਿ ਕਵੈਸ ਹੋ ਗਿਆ ਜੀ لیکن جو قبول نامہ آیا ہے جو دوسی نے اپنا گناہ قبول کر لیا اودی جیڑی فائنڈنگ ہے ساڈی رپورٹ دی تپتیش دی انویسٹیگیشن دی اس دے نال یہ ثابت ہو گیا کہ جو اسیں انویسٹیگیشن کیتی سی او انویسٹیگیشن بالکل صحیح سی پاما وکس ہو گیا ٹھیک ہے اسیں ਆਪਣੀ ਨੌਕਰੀ ਦੇ ਦੌਰਾਨ ਜੋ 22 23 ਸਾਲ ਦੀ ਆਈਪੀਐਸ ਦੀ ਨੌਕਰੀ ਕੀਤੀ ਸੱਚਾਈ ਦੇ ਆਧਾਰਿਤ ਅਸੀਂ ਨੌਕਰੀ ਕੀਤੀ ਜੀ ਸੱਚਾਈ ਤੇ ਅਸੀਂ ਅਡਿੱਗ ਰਹੇ ਪਰੇਸ਼ਾਨੀਆਂ ਆਈਆਂ ਆਜ ਜੇਕਰ ਅਸੀਂ ਸਿਆਸਤ ਦੇ ਵਿੱਚ ਵੀ ਆਏ ਹਾਂ ਤੇ ਸਾਡੀ ਜੋ ਰਾਜਨੀਤੀ ਹੈ ਉਹ ਸੱਚਤਾ ਆਧਾਰਿਤ ਹੈ ਰਾਜਨੀਤੀ ਵੀ ਸੱਚਾਈ ਤੇ ਆਧਾਰਿਤ ਹੈ ਅਸੀਂ ਸੱਚਾਈ ਨੂੰ ਨਹੀਂ ਛੱਡਣਾ ਹੈ ਸਾਡੀ ਆਈਡੀਓਲੋਜੀ ਦਾ ਪਹਿਲਾ ਪੁਆਇੰਟ ਹੈ ਸੱਚਾਈ ਦੂਸਰੀ ਗੱਲ ਜੋ ਕਬੂਲਨਾਮਾ ਆਇਆ ਮੈਨੂੰ ਵੀ ਖੁਸ਼ੀ ਹੋਈ ਤੇ ਸਾਰੇ ਪੰਜਾਬੀਆਂ ਨੂੰ ਖੁਸ਼ੀ ਹੋਈ ਜਾਂ ਜੋ ਪੰਜਾਬ ਦੇ ਲੋਕ ਦੇਸ਼ ਵਿਦੇਸ਼ ਦੇ ਵਿੱਚ ਰਹਿੰਦੇ ਨੇ ਕਟੋ-ਕਟੇ ਹੋ ਗਿਆ ਕਿ ਦੋਸ਼ੀ ਨੇ ਜੋ ਗੁਨਾਹ ਕਬੂਲ ਕੀਤਾ ਉਹ ਫਾਈਂਡਿੰਗ ਵਹੀ ਸੀਗੀ ਜੋ ਸਾਡੇ ਤਪਤੀਸ਼ ਦਾ ਸਿਚਾ ਸੀ ਲੋਕਾਂ ਨੂੰ ਜੋ ਵਿਸ਼ਵਾਸ ਮੇਰੇ ਤੇ ਉਦੋਂ ਸੀਗਾ ਜਦੋਂ ਤਪਤੀਸ਼ ਮੈਨੂੰ ਮਿਲੀ ਸੀ ਉਹ ਵਿਸ਼ਵਾਸ ਦੁਬਾਰਾ ਕਾਇਮ ਹੋ ਗਿਆ ਚਾਹੇ ਜਦੋਂ ਮੈਂ ਨੌਕਰੀ ਛੱਡੀ ਸੀ ਤਰ੍ਹਾਂ ਤਰ੍ਹਾਂ ਦੇ ਮੇਰੇ ਤੇ ਇਲਜ਼ਾਮ ਵੀ ਲਗਾਏ ਗਏ ਜਦੋਂ ਉਹ ਰਿਪੋਰਟ ਕੋਇਸ ਹੋਈ ਲੇਕਿਨ ਮੈਂ ਹਮੇਸ਼ਾ ਅਡਿੱਗ ਰਹਾ ਜੇਕਰ ਮੈਂ ਆਈਪੀਐਸ ਦੀ ਨੌਕਰੀ ਨਹੀਂ ਛੱਡਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਕਬੂਲਨਾਮਾ ਨਹੀਂ ਆਉਣਾ ਸੀ ਜਦੋਂ ਮੈਂ ਸਰਵਿਸ ਦੇ ਵਿੱਚ ਸੀਗਾ 2021 ਅਪ੍ਰੈਲ ਦੇ ਵਿੱਚ ਸਰਵਿਸ ਛੱਡ ਦਿੱਤੀ ਸੀ 10 ਮਹੀਨੇ ਬਾਅਦ ਅਸੀਂ ਆਮ ਆਦਮੀ ਪਾਰਟੀ ਜੁਆਇਨ ਕਰ ਲਿਆ ਹਿਰਾਮਦਨੀ ਪਾਰਟੀ ਦੀ ਸਰਕਾਰ ਬਣ ਗਈ ਤੁਸੀਂ ਦੇਖੋਗੇ ਕਿ ਮੇਰੇ ਤੇ ਜੋ ਤਸੱਦਦ ਸ਼ੁਰੂਆਤ ਦੇ ਵਿੱਚ ਸਟਾਰਟ ਹੋਇਆ ਸੀ ਉਹ ਦਿਨ-ਦਰ-ਦਿਨ ਵੱਧਦਾ ਗਿਆ ਸਾਡੀ ਸਰਕਾਰ ਦੇ ਵਿੱਚ ਵੀ ਦੇਖੋ ਅਸੀਂ ਨਿਜੀ ਐਡਵੋਕੇਟ ਲੈ ਕੇ ਸੁਪਰੀਮ ਕੋਰਟ ਹਾਈ ਕੋਰਟ ਫਰੀਦ ਕੋਰਟ ਜਾਂਦੇ ਰਹੇ ਅਸੀਂ ਲੜਾਈ ਨਹੀਂ ਛੱਡੀ ਜੀ ਔਰ ਮੇਰੇ ਫੋਟੋ ਲਗਾਏ ਗਏ ਸੀਗੇ 2022 ਇਲੈਕਸ਼ਨ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਉਹ ਐਸੇ ਕਰਕੇ ਐਸੇ ਕਰਕੇ ਕਿ ਐਸੀ ਉਸ ਕੇਸ ਦੀ ਤਫतीश ਕੀਤੀ ਸੀ ਹਾਲਾਂਕਿ ਮੈਂ ਕਿਹਾ ਸੀ ਕਿ ਇਸ ਕੇਸ ਨੂੰ ਰਾਜਨੀਤਿਕ ਰੰਗਤ ਨਾ ਦਿੱਤਾ ਜਾਵੇ ਕੋਈ ਵੀ ਨਾ ਦੇਵੇ ਇਹਦਾ ਰਾਜਨੀਤਿਕ ਤੌਰ ਤੇ ਇਸਤੇਮਾਲ ਕੋਈ ਵੀ ਨਾ ਕਰੇ ਕਬੂਲਲਾਮਾ ਜੋ ਦੋ ਆ ਗਿਆ ਉਹਨਾਂ ਲੋਕਾਂ ਨੂੰ ਦੇਖੋ ਕਿਸ ਤਰ੍ਹਾਂ ਲੱਗਿਆ ਹੋਗਾ ਜਿੰਨਾ ਲੋਕਾਂ ਨੇ ਮਦਦ ਕੀਤੀ ਚਾਹੇ ਉਹ ਸਿਆਸਤਦਾਨ 시ਗੇ ਅਫਸਰ 시ਗੇ ਮੇਰੇ ਤੇ ਤਸੱਦਦ ਕਰ ਰਹੇ ਹੋ ਤੇ ਦੋਸ਼ੀ ਨੇ ਗੁਨਾਹ ਕਬੂਲ ਕਰ ਲਿਆ ਤੁਹਾਡੀ ਡੀਲ ਹੋ ਗਈ ਮੰਨ ਲਓ ਕਿਸੇ ਤਰ੍ਹਾਂ ਦੀ ਵੀ ਡੀਲ ਹੋ ਗਈ ਦੋਸ਼ੀ ਦੇ ਨਾਲ ਤੇ ਦੋਸ਼ੀ ਨੇ ਗੁਨਾਹ ਕਬੂਲ ਕਰ ਲਿਆ ਸੀ ਅੱਡੇ ਰਹ ਜੀ ਨੀ ਸਚਾਈ ਤੇ ਅੱਜ ਸਾਡੀ ਜਿਹੜੀ ਸਿਆਸਤ ਹੈ ਉਹ ਵੀ ਸਚਾਈ ਤੇ ਆਧਾਰਿਤ ਸਿਆਸਤ ਹੈ ਟੋਟਲੀ ਸਚਾਈ ਤੇ ਆਧਾਰਿਤ ਸਿਆਸਤ ਹੈ 4-5 ਦਿਨਾਂ ਤੋਂ ਸੋਸ਼ਲ ਮੀਡੀਆ ਦੇ ਵਿੱਚ आज ਵੀ ट्रिब्यून अखबार ਦੇ ਵਿੱਚ ਕੱਲ દੈਨਿਕ ਪਾਸਕਰ ਦੇ ਵਿੱਚ ਆਇਆ ਪਰਸੋਂ દੈਨਿਕ ਜਾਗਰਨ ਦੇ ਵਿੱਚ ਆਇਆ ਕਾਰਪੋਰੇਸ਼ਨ ਇਲੈਕਸ਼ਨ ਦੇ ਰਿਕਾਰਡ ਤੁਹਾਡੇ ਫੋਨ ਵੀ ਆਉਂਦੇ ਨੇ ਕਈਆਂ ਦੇ ਨਾਲ ਗਲਬਾਤ ਹੋ ਜਾਂਦੀ ਹੈ ਕਈਆਂ ਦੇ ਨਾਲ ਨਹੀਂ ਹੋ ਪਾਉਂਦੀ ਹੈ ਕਿਸੇ ਕਾਰਨ ਬਸ ਤਾਂ ਮੈਂ ਉਚਿਤ ਸਮਝਿਆ ਕਿ ਆਪਣਾ ਪੱਖ ਸਪਸ਼ਟ ਕਰ ਦਿੱਤਾ ਜਾਵੇ ਇਲੈਕਸ਼ਨ ਹੋ ਰਿਹਾ ਹੈ 2 ਸਾਲ ਦੀ ਦੇਰੀ ਦੇ ਨਾਲ ਹੋਇਆ ਹੈ। ਪੰਜਾਬ ਵਿਧਾਨ ਸਭਾ ਦੇ ਵਿੱਚ ਅਸੈਂਬਲੀ ਦੇ ਵਿੱਚ ਮੈਂ ਸਪਸ਼ਟ ਗੱਲ ਕੀਤੀ ਸੀ ਕਿ ਅਸੀਂ 프ਰੰਟ ਦੇ ਵਿੱਚ ਰਹਿ ਕੇ ਰਾਜਨੀਤੀ ਕਰਦੇ ਹਾਂ। ਤੇ ਹਮੇਸ਼ਾ 프ਰੰਟ ਦੇ ਵਿੱਚ ਰਹਿ ਕੇ ਰਾਜਨੀਤੀ ਕਰਨੀ ਹੈ। ਮੈਂ ਕਿਹਾ ਕਿ ਦੇਖੋ ਕਾਰਪੋਰੇਸ਼ਨ ਦਾ ਇਲੈਕਸ਼ਨ ਹੋਇਆ ਨਹੀਂ ਤੇ 17 ਕਾਉਂਸਲਰ ਤੇ 12 ਸਰਪੰਚਾ ਦਾ ਕੰਮ ਮੈਂ ਇਕੱਲੇ ਕਰ ਰਹੇ ਹਾਂ ਜੋ ਕਿ ਸੰਭਵ ਨਹੀਂ। ਅਸੀਂ ਫਰੰਟ ਦੇ ਵਿੱਚ ਆ ਜਾਂਦੇ ਹਾਂ ਜਿੱਥੇ ਜਨਤਾ ਪ੍ਰੇਸ਼ਾਨ ਹੈ ਅਸੀਂ ਚਲੇ ਜਾਂਦੇ ਹਾਂ ਜਨਤਾ ਨੂੰ ਵੀ ਇਹ ਹੀ ਲੱਗ ਗਿਆ ਸੀ ਕਿ ਐਮ ਐਲ ਏ ਦਾ ਕੰਮ ਸਿਵਰੇਜ ਦੀ ਸਫਾਈ ਕਰਵਾਉਣਾ ਪਾਣੀ ਦਾ ਅਰੇਂਜਮੈਂਟ ਕਰਨਾ ਗਾਰਬੇਜ ਦੀ ਲਿਫਟਿੰਗ ਕਰਾਉਣਾ ਹੈ ਜਦ ਕਿ ਤਿੰਨ ਸਰਕਾਰਾਂ ਹੁੰਦੀਆਂ ਨੇ ਸਾਡੇ ਮੁਲਕ ਦੇ ਸੰਵਿਧਾਨ ਦੇ ਮੁਤਾਬਿਕ ਇੱਕ ਕੇਂਦਰ ਦੀ ਸਰਕਾਰ ਹੁੰਦੀ ਹੈ ਇੱਕ ਰਾਜ ਸਰਕਾਰ ਹੁੰਦੀ ਹੈ ਤਾਂ ਇੱਕ ਸਥਾਨਕ ਸਰਕਾਰ ਹੁੰਦੀ ਹੈ ਤੇ ਇਹ ਸਾਰਾ ਕੰਮ ਸਥਾਨਕ ਸਰਕਾਰ ਦਾ ਹੈ ਠੀਕ ਹੈ ਸਾਡਾ ਵੀ ਰੋਲ ਹੁੰਦਾ ਹੈ ਅਸੀਂ ਜੋ ਨਗਰ ਕਾਉਂਸਲ ਬੰਦੀ ਹੈ ਨਗਰ ਨਿਗਮ ਅਸੀਂ ਉਸਦੇ ਐਕਸ-ऑफिशियल ਮੈਂਬਰ ਹੁੰਦੇ ਆ ਲੇਕਿਨ ਇਹ ਪ੍ਰਾਇਮਰੀ ਰਿਸਪੌਂਸਿਬਿਲਿਟੀ ਕਾਉਂਸਲ ਲੈਵਲ ਦੀ ਹੁੰਦੀ ਹੈ ਤਾਂ ਅਸੀਂ ਕੰਮ ਕਰਦੇ ਰਹੇ ਕਿਉਂਕਿ ਅਸੀਂ ਲੋਕਾਂ ਨੂੰ ਛੱਡ ਨਹੀਂ ਸਕਦੇ ਜੀ ਤੇ ਲੋਕਾਂ ਨੂੰ ਵੀ ਲੱਗ ਗਿਆ ਅਸੀਂ ਸਾਡਾ ਕੰਮ ਦੇਖ ਕੇ ਕਿ ਐਮਐਲਏ ਦਾ ਕੰਮ ਵੀ ਇਹੀ ਹੈ ਲੇਕਿਨ ਹੁਣ ਇਲੈਕਸ਼ਨ ਹੋ ਰਿਹਾ ਹੈ ਇੱਕ ਵੈਲਕਮਿੰਗ ਸਟੈਪ ਹੈ ਅਸੀਂ ਵੈਲਕਮ ਕਰਦੇ ਹਾਂ ਕਿ ਇਹ ਇਲੈਕਸ਼ਨ ਪਾਵੇਂ ਦੇਰੀ ਦੇ ਨਾਲ ਹੀ ਹੋ ਰਿਹਾ ਹੈ ਹੋ ਰਿਹਾ ਹੈ ਦੂਸਰੀ ਗੱਲ ਦੇਖੋ ਮੈਂ ਐਸ ਇਲੈਕਸ਼ਨ ਦੇ ਵਿੱਚ ਐਕਟਿਵ ਨਹੀਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਨਿੱਜੀ ਤੌਰ ਤੇ ਪਰਿਵਾਰਿਕ ਤੌਰ ਤੇ ਮੇਰਾ ਬਹੁਤ ਵੱਡਾ ਨੁਕਸਾਨ ਹੋਇਆ ਹੈ ਮੈਂ ਉਸ ਹਾਲ ਦੇ ਵਿੱਚ ਨਹੀਂ ਹਾਂ ਕਿ ਮੇਰੀ ਵਾਈਫ ਦਾ ਜੋ ਡੈਥ ਹੋਇਆ ਸੀ ਉਸ ਤੋਂ ਬਾਅਦ ਮੈਂ ਜੋ ਐਕਟਿਵ ਪੋਲਿਟਿਕਸ ਦੇ ਹਲੇ ਮੈਂ ਆਇਆ ਨਹੀਂ ਇਸ ਕਰਕੇ ਮੈਂ ਕੋਈ ਵੀ ਰਾਜਨੀਤਿਕ ਕੰਮ ਐਸ ਇਲੈਕਸ਼ਨ ਤੋਂ ਰਿਲੇਟਡ ਨਹੀਂ ਕਰ ਪਾ ਰਿਹਾ ਔਰ ਮੈਂ ਡਿਸਾਈਡ ਕੀਤਾ ਕਿ ਤਾਹ ਕਿ ਹਲੇ ਅਸੀਂ ਐਕਟਿਵ ਰਾਜਨੀਤੀ ਦੇ ਵਿੱਚ ਨਹੀਂ ਆਉਣਾ ਹੈ ਲੇਕਿਨ ਜੋ ਜ਼ਰੂਰੀ ਕੰਮ ਹੈ ਕਿ ਮਿਲਦੇ ਦਾ ਜਨਤਾ ਤੋਂ ਰਿਲੇਟਡ ਕਿਉਂਕਿ ਅਸੀਂ ਜਨਤਾ ਦੇ ਨੁਮਾਇੰਦੇ ਹਾਂ ਮੈਂ ਉਹ ਚੀਜ਼ ਮੈਂ ਹਮੇਸ਼ਾ ਸੁਰੂਤੋਂ ਹੀ ਉਹਦੇ ਵਿੱਚ ਕੋਈ ਕਮੀ ਅਸੀਂ ਨਹੀਂ ਛੱਡ ਰਹੇ ਹਾਂ ਲੇਕਿਨ ਜੋ ਕੈਂਪੇਨਿੰਗ ਹੁੰਦੀ ਹੈ ਜਾਂ ਲੋਬਿੰਗ ਹੁੰਦੀ ਹੈ ਉਹਦੇ ਵਿੱਚ ਅਸੀਂ ਨਹੀਂ ਆ ਰਹੇ ਹਾਂ ਠੀਕ ਹੈ ਕਿ ਨਹੀਂ ਲੇਕਿਨ ਜਨਤਾ ਦਾ ਕੰਮ ਅਸੀਂ ਕਰ ਰਹੇ ਹਾਂ ਕਰਦੇ ਰਹਾਂਗੇ ਤੀਸਰੀ ਗੱਲ ਜੋ ਸਭ ਤੋਂ ਇੰਪੋਰਟੈਂਟ ਹੈ ਅੱਜ ਜੋ ਅਖਬਾਰ ਦੇ ਵਿੱਚ ਆਇਆ ਹੈ ਕਿ ਕੁਮਰ ਵਿਜੇ ਪ੍ਰਤਾਪ ਦੇ ਫੋਟੋ ਨਹੀਂ ਲੱਗ ਰਹੇ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਨਹੀਂ ਲਗਾ ਰਹੇ ਇਸ ਤਰ੍ਹਾਂ ਨਹੀਂ ਮੇਰੇ ਫੋਟੋ ਤੁਸੀਂ ਦੇਖੋ ਸਾਰੇ ਸ਼ਹਿਰ ਦੇ ਵਿੱਚ ਲੱਗੇ ਹੋਏ ਨੇ ਨਾਰਥ ਸਾਊਥ ਈਸਟ ਵੈਸਟ ਦੀ ਕੋਈ ਗੱਲ ਨਹੀਂ ਹੈ ਇਹ ਤਾਂ ਆਪਣੀ ਸ਼ਰਧਾ ਦੀ ਗੱਲ ਹੈ ਜੀ ਇਕ ਜਮਾਨਾ ਸੀ 3 ਸਾਲ ਪਹਿਲਾਂ ਮੇਰੇ ਫੋਟੋ ਸਾਰੇ ਪੰਜਾਬ ਦੇ ਵਿੱਚ ਲੱਗੇ ਹੋ ਸੀਗੇ ਬੜੇ ਜਿਹੜੇ ਵਜੀਰ ਬਣੇ ਨੇ ਜੋ ਤੁਹਾਡੇ ਕਈ ਐਮਐਲਏ ਬਣੇ ਨੇ ਉਹ ਮੇਰੀਆਂ ਫੋਟੋਆਂ ਲਗਾ ਲਗਾ ਕੇ ਬਣੇ ਨੇ ਅੱਜ ਠੀਕ ਹੈ ਅੱਜ ਹੁਣ ਉਹਨਾਂ ਦੀ ਲੋੜ ਨਹੀਂ ਹੈ ਲੋੜ ਜਦੋਂ ਕ੍ਰੈਡੀਬਿਲਟੀ ਬਣਾਉਣੀ ਸੀ ਕਿ ਮੇਰਾ ਫੋਟੋ ਲੱਗ ਗਿਆ ਬਹੁਤ ਸਾਰੇ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਮੇਰੇ ਫੋਟੋ ਨਹੀਂ ਲਗਾ ਰਹੇ ਨੇ ਮੈਂ ਥੋੜਾ ਉਹਨਾਂ ਨੂੰ ਕਿਹਾ ਕਿ ਮੇਰਾ ਫੋਟੋ ਲਗਾਓ ਜੀ ਮੈਂ ਕਿਸ ਤਰ੍ਹਾਂ ਕਹਾਂਗਾ ਕਿ ਮੇਰਾ ਫੋਟੋ ਲਗਾਓ ਠੀਕ ਹੈ ਮੈਂ ਆਪਣੇ ਹਲਕੇ ਦੀ ਗੱਲ ਜਕਰ ਕਰਾਂ ਤਾਂ ਆਪਨੇ ਹਲਕੇ ਦੇ ਵਿੱਚ ਜਦੋਂ ਟਿਕਟਾਂ ਦੀ ਵੰਡ ਹੋਈ ਦੋ ਬਾਰੀ ਜੋ ਆਮ ਆਦਮੀ ਪਾਰਟੀ ਦੇ ਸਾਡੇ ਉਹਦੇਦਾਰ ਸੀਗੇ ਉਹਨਾਂ ਦਾ ਫੋਨ ਆਇਆ ਕਿ ਅਸੀਂ ਡਿਸਕਸ ਕਰਨਾ ਚਾਹੁੰਦੇ ਹਾਂ ਟਾਈਮ ਵੀ ਸੱਟ ਹੋਇਆ ਦੋ ਬਾਰੀ ਹੋਇਆ ਲੇਕਿਨ ਡਿਸਕਸ਼ਨ ਹੋਇਆ ਨਹੀਂ ਉਹਨਾਂ ਦੀ ਕੋਈ ਮਜਬੂਰੀ ਹੋ ਸਕਦੀ ਹੈ ਲੇਕਿਨ ਮੈਂ ਆਪਨੇ ਵੱਲੋਂ ਕਿਸੇ ਦੇ ਵਾਸਤੇ ਟਿਕਟ ਦੀ ਡਿਮਾਂਡ ਨਹੀਂ ਰੱਖਿਆ ਤੁਸੀਂ ਇਹ ਵੀ ਦੇਖ ਰਹੇ ਹੋ ਕਿ ਕਈ ਤਰ੍ਹਾਂ ਦੇ aarop par tyarop social media ਦੇ ਵਿੱਚ akhbaron ਦੇ ਵਿੱਚ ਲੱਗ ਰਹੇ ਨੇ ਜੀ ਇਕਟਾਂ ਦੀ ਵੰਡ ਵਾਸਤੇ ਮੈਂ ਨੀਜੀ ਕਰੇਲੂ ਹਾਲਾਤ ਕਰਕੇ ਮੈਂ ਇਸ ਪ੍ਰਕਿਰਿਆ ਤੋਂ ਹਮੇਸ਼ਾ ਆਪਣੇ ਆਪ ਨੂੰ ਬਾਹਰ ਰੱਖਿਆ ਜੇ ਫਿਰ ਵੀ ਰਾਜਨੀਤੀ ਐਸੀ ਚੀਜ਼ ਹੈ ਜੇਕਰ ਤੁਸੀਂ ਬਾਹਰ ਹੋ ਤਾਂ ਵੀ ਬਾਹਰ ਨਹੀਂ ਰਹਿਣ ਦਿੰਦੀ ਤੇ ਇਸ ਕਰਕੇ ਤੁਸੀਂ ਦੇਖੋ ਇਹ ਕਿਹਾ ਜਾ ਰਿਹਾ ਹੈ ਕਿ ਮੇਰੇ ਕਿਸੇ ਵਿਅਕਤੀ ਨੂੰ ਟਿਕਟ ਨਹੀਂ ਮਿਲੀ ਜਾਂ ਮੈਨੂੰ ਇਗਨੋਰ ਕਰ ਦਿੱਤਾ ਗਿਆ ਮੇਰੀ ਟੀਮ ਨੂੰ ਇਗਨੋਰ ਕਰ ਦਿੱਤਾ ਗਿਆ ਅਸੀਂ ਕੋਈ ਡਿਮਾਂਡ ਨਹੀਂ ਰੱਖੀ ਸੀ ਹਾਂ ਸਭ ਤੋਂ ਪਹਿਲਾਂ ਕੈਂਡੀਡੇਟਸ ਦਾ ਪੈਨਲ ਮੇਰੇ ਵੱਲੋਂ ਗਿਆ ਸੀ ਪਾਰਟੀ ਹੈੱਡਕੁਆਟਰ ਦੇ ਵਿੱਚ ਜੋ ਲੋਕਲ ਹੈੱਡਕੁਆਟਰ ਹੈ ਅੰਮ੍ਰਿਤਸਰ ਦਾ ਜਦੋਂ ਵੀ ਗੱਲ ਚੱਲੀ ਸੀ ਕਾਰਪੋਰੇਸ਼ਨ ਇਲੈਕਸ਼ਨ ਦੀ ਤਾਂ ਹਰ ਵਾਰਡ ਵਾਸਤੇ 4-4 ਕੈਂਡੀਡੇਟ ਦਾ ਪੈਨਲ ਮੈਂ ਬਣਾ ਕੇ ਭੇਜਿਆ ਸੀ ਤਾਂ ਮੈਂ ਇਹ ਕਹ ਦਿੱਤਾ ਸੀ ਕੋਸ ਪੈਨਲ ਤੇ ਤੁਸੀਂ ਜਦੋਂ ਵੀ ਚਾਹੋ ਮੇਰੇ ਨਾਲ ਡਿਸਕਸ ਕਰ ਲਓ ਤੇ ਇਹ ਪਾਰਟੀ ਦੀ ਇੱਛਾ ਹੈ ਜੀ ਕਿਸੇ ਨੂੰ ਵੀ ਟਿਕਟ ਦੇ ਸਕਦੀ ਹੈ ਲੇਕਿਨ ਅਸੀਂ ਕੋਈ ਡਿਮਾਂਡ ਨਹੀਂ ਰੱਖੀ ਕੋਈ ਲੋਬਿੰਗ ਨਹੀਂ ਕੀਤੀ ਕਿ ਫਲਾਣੇ ਨੂੰ ਫਲਾਣੀ ਥਾਂ ਤੋਂ ਦੇ ਦੋ ਫਲਾਣੇ ਨੂੰ ਫਲਾਣੀ ਥਾਂ ਤੇ ਦੇ ਇਹਦੇ ਵਿੱਚ ਹੀ ਇਹ ਵੀ ਗੱਲ ਹੈ ਕਿ ਜਦੋਂ ਟਿਕਟਾਂ ਦੀ ਵੰਡ ਹੋਈ ਜਦੋਂ ਆ ਗਿਆ ਸਾਰਾ ਕੁਝ ਤਾਂ ਅਸੀਂ ਦੇਖਿਆ ਜੀ ਇਹ ਐਸੇ ਵਿਅਕਤੀਆਂ ਨੂੰ ਟਿਕਟ ਮਿਲੀ ਹੈ 14 ਨੰਬਰ ਵਾਰਡ ਤੁਸੀਂ ਕਿਸੇ ਨੂੰ ਵੀ ਪੁੱਛੋ ਆਮ ਆਦਮੀ ਪਾਰਟੀ ਦੇ ਵਰਕਰ ਨੂੰ ਪੁੱਛੋ ਲੀਡਰ ਨੂੰ ਪੁੱਛੋ ਮੈਨੂੰ ਪੁੱਛ ਲਓ ਅਸੀਂ ਉਸ ਕੈਂਡੀਡੇਟ ਦੀ ਸ਼ਕਲ ਨੌਰਥ ਹਲਕੇ ਦੇ ਵਿੱਚ ਜਾਂ ਉਸ ਵਾਰਡ ਦੇ ਵਿੱਚ ਕਦੇ ਵੀ ਨਹੀਂ ਦੇਖਿਆ ਨਾ ਮੈਂ ਜਾਣਦਾ ਨਾ ਹੀ ਉਹਨਾਂ ਨੇ ਸੰਪਰਕ ਕੀਤਾ ਮੇਰੇ ਨਾਲ ਜੀ ਕੋਈ ਤੇ ਬਤੌਰ ਐਮਐਲਏ ਮੈਂ ਕਿਸ ਤਰ੍ਹਾਂ ਉਹਨਾਂ ਦੀ ਸਪੋਰਟ ਕਰ ਸਕਦਾ ਤੁਸੀਂ ਦੱਸੋ ਨਾ ਮੈਂ ਉਹਨਾਂ ਨੂੰ ਜਾਣਦਾ ਨਾ ਉਹਨਾਂ ਦੇ ਮੇਰੇ ਉਹਨਾਂ ਨੇ ਮੇਰੇ ਨਾਲ ਕੋਈ ਕੰਟੈਕਟ ਕੀਤਾ ਤਾਂ ਮੈਂ ਬਤੌਰ ਐਮਐਲਏ ਮੈਂ ਕਿਸ ਤਰ੍ਹਾਂ ਕਿਸੇ ਨੂੰ ਕਹ ਸਕਦਾ ਹਾਂ ਕਿ ਫਲਾਣੇ ਦੀ ਸਪੋਰਟ ਕਰ ਦੋ ਜੀ ਤਾਂ ਅਸੀਂ ਸਾਈਲੈਂਟ ਹਾਂ ਜੀ ਉੱਥੇ ਨਹੀਂ ਸਮਝੇ ਐਸੇ ਰੋਡ ਤੇ ਤੁਸੀਂ ਦੇਖੋਗੇ ਇੱਕ ਬੋਰਡ ਲੱਗਿਆ ਹੋਇਆ ਹੈ ਇੱਕ ਲੀਡਰ ਦਾ ਬੋਰਡ ਲੱਗਿਆ ਹੋਇਆ ਹੈ ਜਿਨ੍ਹਾਂ ਦਾ ਜਿਨ੍ਹਾਂ ਨੂੰ ਵੀ ਐਸ ਵਾਰਡ ਤੋਂ ਟਿਕਟ ਮਿਲੀ ਹੈ ਜੋ ਵਾਰਡ ਨੰਬਰ 8 ਹੈ 8 ਨਾ ਜਦੋਂ 2022 ਅਸੈਂਬਲੀ ਇਲੈਕਸ਼ਨ ਹੋਇਆ ਉਸੇ ਬੋਰਡ ਦੇ ਉੱਤੇ ਕਾਂਗਰਸ ਦਾ ਨਿਸ਼ਾਨ ਸੀ ਜੀ ਸਾਡੀ ਸਰਕਾਰ ਬਣ ਗਈ ਨਿਸ਼ਾਨ ਬਦਲ ਗਿਆ ਕੁਝ ਸਮਾਂ ਬਾਅਦ ਜੀ ਉੱਥੇ ਆਮ ਆਦਮੀ ਪਾਰਟੀ ਦਾ ਨਿਸ਼ਾਨ ਆ ਗਿਆ ਠੀਕ ਹੈ ਕੁਝ ਸਮਾਂ ਬਾਅਦ ਜਦੋਂ ਪਾਰਲੀਮੈਂਟ ਇਲੈਕਸ਼ਨ ਹੋ ਗਿਆ ਆਮ ਆਦਮੀ ਪਾਰਟੀ ਦਾ ਨਿਸ਼ਾਨ ਗਾਇਬ ਹੋ ਗਿਆ ਉੱਥੇ ਕੋਈ ਨਿਸ਼ਾਨ ਨਹੀਂ ਸੀਗਾ ਅੱਜ ਫਿਰ ਜਾ ਕੇ ਦੇਖੋ ਉੱਥੇ ਆਮ ਆਦਮੀ ਪਾਰਟੀ ਦਾ ਨਿਸ਼ਾਨ ਆ ਗਿਆ ਜੀ ਕਿਉਂਕਿ ਉਹਨਾਂ ਨੂੰ ਟਿਕਟ ਮਿਲ ਗਈ ਸਾਡਾ ਕੋਈ ਲਿੰਕ ਨਹੀਂ ਸਾਡੇ ਨਾਲ ਕੋਈ ਤਾਲਮਿਲ ਨਹੀਂ ਅਸੀਂ ਕਿਸ ਤਰ੍ਹਾਂ ਉਹਨਾਂ ਦੀ ਮਦਦ ਕਰ ਸਕਦੇ ਹਾਂ ਤੁਸੀਂ ਦੱਸੋ ਚਾਹੇ ਮੇਰਾ 4 ਵੋਟ ਹੋਵੇ 10 ਵੋਟ ਹੋਵੇ ਜਾਂ ਨਾ ਹੋਵੇ ਜਨਤਾ ਦੇ ਵਿੱਚ ਅਸੀਂ ਕਿਸ ਤਰ੍ਹਾਂ ਉਹਨਾਂ ਵਾਸਤੇ ਜਾ ਸਕਦੇ ਹਾਂ ਤੁਸੀਂ ਦੱਸੋ ਜੋ ਲੋਕ ਮੇਰੇ ਵਿਰੋਧੀ ਸੀਗੇ ਚਾਹੇ ਪਾਰਟੀ ਦੇ ਵਿੱਚ ਹੁੰਦੇ ਹੋਏ 2022 ਦੇ ਵਿੱਚ ਹਰ ਪਾਰਟੀ ਦੇ ਵਿੱਚ ਅੰਦਰੂਨੀ ਸਿਆਸਤ ਹੁੰਦੀ ਹੈ ਕਟੋ-ਕਟ 8 ਇਸ ਤਰ੍ਹਾਂ ਦੇ ਵਿਅਕਤੀ ਨੇ ਜਿਨ੍ਹਾਂ ਨੂੰ ਟਿਕਟ ਮਿਲੀ ਹੈ ਜਿਨ੍ਹਾਂ ਨੂੰ ਟਿਕਟ ਮਿਲੀ ਹੈ ਜੋ ਸਾਡੇ ਪਾਰਟੀ ਦੇ ਵਿੱਚ ਹੁੰਦੇ ਹੋਏ ਰਾਜਨੀਤਿਕ ਵਿਰੋਧੀ ਰਹਿੰਨ ਅਸੀਂ ਕਿਸ ਤਰ੍ਹਾਂ ਉਹਨਾਂ ਵਾਸਤੇ ਟਿਕਟਾਂ ਦੀ ਮੰਗ ਕਰਾਂਗੇ ਜੀ ਜਾਂ ਲੋਕਾਂ ਨੂੰ ਕਿਸ ਤਰ੍ਹਾਂ ਜਾਵਾਂਗੇ ਕਿ ਤੁਸੀਂ ਇਹਨਾਂ ਨੂੰ ਵੋਟ ਦੇ ਦਿਓ ਜੀ ਤੁਸੀਂ ਦੇਖੋ ਲੇਕਿਨ ਜੋ ਚੰਗੇ ਲੋਕ ਜਿਨ੍ਹਾਂ ਨੇ ਇਲੈਕਸ਼ਨ ਦੇ ਵਿੱਚ ਸਾਡੀ ਮਦਦ ਕੀਤੀ ਅੱਜ ਵੀ ਸਾਡੇ ਨਾਲ ਖੜੇ ਨੇ ਭਾਵੇਂ ਉਹ ਆਮ ਆਦਮੀ ਟਿਕਟ ਤੇ ਲੜ ਰਹੇ ਨੇ ਭਾਵੇਂ ਉਹ ਆਜ਼ਾਦ ਹੀ ਲੜ ਰਹੇ ਨੇ ਜਨ ਅਦਕ ਕਿਰਦਾਰ ਹੈ ਅਸੀਂ ਨੈਤਿਕ ਸਮਰਥਨ ਉਹਨਾਂ ਲੋਕਾਂ ਨੂੰ ਦੇ ਰਹੇ ਹਾਂ ਫੋਰ ਐਗਜ਼ਾਮਪਲ 3 ਨੰਬਰ ਵਾਰਡ ਰਾਜ ਪ੍ਰਤਾਪ ਸਿੰਘ ਬਾਜਵਾ ਆਮ ਆਦਮੀ ਪਾਰਟੀ ਦੀ ਟਿਕਟ ਤੇ ਇਲੈਕਸ਼ਨ ਲੜ ਰਹੇ ਨੇ ਉਹਨਾਂ ਨੂੰ ਅਸੀਂ ਪੂਰਾ ਸਮਰਥਨ ਦੇ ਰਹੇ ਹਾਂ 4 ਨੰਬਰ ਵਾਰਡ ਉੱਥੇ ਮਨਦੀਪ ਸਿੰਘ ਵੀ ਖੜੇ ਨੇ ਠੀਕ ਹੈ ਉਹ ਆਜ਼ਾਦ ਖੜੇ ਨੇ ਉਹ ਸਾਡੀ ਟੀਮ ਦੇ ਮੈਂਬਰ ਹਨ ਅਸੀਂ ਉਹਨਾਂ ਵਾਸਤੇ ਕੋਈ ਟਿਕਟ ਦੀ ਲੋਬਿੰਗ ਵੀ ਨਹੀਂ ਕੀਤੀ ਇਹ ਨੀਰਜ ਟਿੰਗਰਾ ਜੀ ਨੇ ਇਹ 8 ਨੰਬਰ ਤੋਂ ਖੜੇ ਨੇ ਜੀ ਉਹ ਸਾਡੀ ਟੀਮ ਦੇ ਮੈਂਬਰ ਨੇ ਸਾਡੀ ਉਹਨਾਂ ਨੇ ਹੈਲਪ ਕੀਤੀ ਹੈ ਅਸੀਂ ਨੈਤਿਕ ਸਮਰਥਨ ਦੇ ਰਹੇ ਹਾਂ ਠੀਕ ਹੈ ਤੁਹਾਨੂੰ ਪਤਾ ਹੈ ਪਹਿਲਾਂ ਹੀ ਕਿਹਾ ਕਿ ਮੈਂ ਐਕਟਿਵਲੀ ਇਨਵੋਲਵ ਨਹੀਂ ਹਾਂ ਇੱਕ ਕੈਂਪੇਨਿੰਗ ਪ੍ਰੋਸੈਸ ਦੇ ਵਿੱਚ ਲੇਕਿਨ ਨੈਤਿਕ ਸਮਰਥਨ ਜ਼ਰੂਰ ਹੈ ਜੋ ਸਾਡੀ ਟੀਮ ਹੈ ਇਹਨਾਂ ਲੋਕਾਂ ਨੂੰ ਸਪੋਰਟ ਕਰ ਰਹੀ ਹੈ 75 ਨੰਬਰ ਜਿਹੜਾ ਵਾਰਡ ਹੈ ਚਾਹੇ ਉਹ ਵੈਸਟ ਏਰੀਆ ਦੇ ਵਿੱਚ ਹੈ ਓਮ ਪ੍ਰਕਾਸ਼ ਗੱਬਰ ਜੀ ਖੜੇ ਨੇ ਅਸੀਂ ਉਹਨਾਂ ਨੂੰ ਸਪੋਰਟ ਕਰ ਰਹੇ ਹਾਂ ਪਾਰਟੀ ਦੇ ਟਿਕਟ ਤੇ ਲੜ ਰਹੇ ਨੇ ਉਹ ਸਾਡੇ ਸਪੋਰਟਰ ਨੇ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਹੈ ਨੈਤਿਕ ਸਮਰਥਨ ਦੇਣਾ ਮੇਰਾ ਫਰਜ਼ ਹੈ ਇਸ ਤੋਂ ਇਲਾਵਾ ਬਹੁਤ ਸਾਰੇ ਇਸਤਨਾ ਦੇ ਲੀਡਰ ਨੇ ਜੋ ਆਜ਼ਾਦ ਵੀ ਲੜ ਰਹੇ ਨੇ ਕਈਆਂ ਨੇ ਮੇਰੇ ਫੋਟੋ ਚਾਹੇ ਈਸਟ ਹੈ ਵੈਸਟ ਹੈ ਸਾਊਥ ਹੈ ਨਾਰਥ ਹੈ ਉਹਨਾਂ ਨੇ ਲਗਾ ਲਿਆ ਠੀਕ ਹੈ ਮੈਂ ਨਿਜੀ ਤੌਰ ਤੇ ਕਿਸੇ ਨੂੰ ਵੀ ਆਜ਼ਾਦ ਲੜਨ ਵਾਸਤੇ ਨਹੀਂ ਕਿਹਾ ਜੀ ਨਾ ਹੀ ਅਸੀਂ ਆਜ਼ਾਦ ਕੋਈ ਕੈਂਡੀਡੇਟ ਆਪਣੇ ਵੱਲੋਂ ਖੜੇ ਕਰਾਇਆ ਜੀ ਕਲੀਅਰ ਕੱਟ ਮੈਂ ਤੁਹਾਨੂੰ ਦੱਸਦਾ ਨਾ ਹੀ ਕਿਸੇ ਵਾਸਤੇ ਅਸੀਂ ਕੋਈ ਲੋਬਿੰਗ ਕੀਤੀ ਮੈਂ ਦੁਬਾਰਾ ਰਿਪੀਟ ਕਰ ਰਿਹਾ ਅਸੀਂ ਕੋਈ ਆਜ਼ਾਦ ਕੈਂਡੀਡੇਟ ਨਹੀਂ ਖੜੇ ਕਰਾਇਆ ਨਾ ਅਸੀਂ ਕਿਸੇ ਦੇ ਵਾਸਤੇ ਲੋਬਿੰਗ ਕੀਤੀ ਲੇਕਿਨ ਜੋ ਸਾਡੀ ਟੀਮ ਦਾ ਮੈਂਬਰ ਜਾਂ ਸਾਡਾ ਸਪੋਰਟਰ ਜੇਕਰ ਆਜ਼ਾਦ ਵੀ ਖੜਾ ਹੋ ਗਿਆ ਜਾਂ ਪਾਰਟੀ ਦੀ ਟਿਕਟ ਤੇ ਖੜਾ ਹੋ ਗਿਆ ਕਸਿ ਉਹਨੂੰ ਸਮਰਥਨ ਦੇ ਰਹੇ ਹਾਂ ਨੈਤਿਕ ਸਮਰਥਨ ਜੋ ਮੈਂ ਗਲ ਕੀਤੀ ਸਾਡਾ ਮਕਸਦ ਹੈ ਕਿ ਕਾਰਪੋਰੇਸ਼ਨ 2 ਸਾਲ ਦੀ ਦੇਰੀ ਦੇ ਨਾਲ ਹੁਣ ਬਣਨ ਜਾ ਰਿਹਾ ਹੈ ਕਾਰਪੋਰੇਸ਼ਨ ਬਣ ਜਾਏਗਾ ਲੋਕ ਆਪਣੇ ਹਿਸਾਬ ਦੇ ਨਾਲ ਆਪਣੇ ਕਾਉਂਸਲਰ ਦੇ ਰਹੀ ਜੋ ਗਲੀ ਮੁਹੱਲੇ ਦਾ ਜਿਹੜਾ ਕੰਮ ਹੁੰਦਾ ਹੈ ਉਹ ਕਰਾਉਣਗੇ ਕਾਉਂਸਲਰ ਆਪਣਾ ਕੰਮ ਕਰਨਗੇ ਅਸੀਂ ਬਤੌਰ ਮਲੇ ਜੋ ਸਾਡੀ ਡਿਊਟੀ ਹੁੰਦੀ ਹੈ ਅਸੀਂ ਉਹਦੇ ਉਤੇ ਫੋਕਸ ਕਰਾਂਗੇ ਦੂਸਰੀ ਗੱਲ ਜੇਕਰ ਤੁਸੀਂ ਨੌਰਥ ਹਲਕਾ ਜਾਂ ਕਿਸੇ ਹਲਕੇ ਦੇ ਟਿਕਟ ਦੀ ਗੱਲ ਕਰੋਗੇ ਤਾਂ ਕੁਝ ਇਸ ਤਰ੍ਹਾਂ ਦੇ ਲੋਕਾਂ ਨੂੰ ਵੀ ਟਿਕਟ ਮਿਲ ਗਈ ਹੈ ਕਿ ਜਨਦਾ ਕਿਰਦਾਰ ਠੀਕ ਨਹੀਂ ਹੈ ਇੱਕ एग्जांपल ਮੈਂ ਤੁਹਾਨੂੰ ਦੇ ਰਿਹਾ ਸਾਊਥ ਹਲਕੇ ਦੇ ਵਿੱਚ ਇੱਕ ਲੀਡਰ ਆਮ ਆਦਮੀ ਪਾਰਟੀ ਦੇ ਵਿੱਚ ਆਕਾਲੀ ਦਲ ਨੂੰ ਛੱਡ ਕੇ ਜਨਦਾ ਨਿੱਜਰ ਸਾਹਿਬ ਦੇ ਨਾਲ ਥੋੜਾ ਕਈ ਵਾਰੀ ਉਨ ਦਾ ਡਿਫਰੈਂਸ ਵੀ ਹੁੰਦਾ ਹੈ ਕਈ ਵਾਰੀ ਓਪਨਲੀ ਹੁੰਦਾ ਹੈ ਕਈ ਵਾਰੀ ਸਾਇਲੈਂਟਲੀ ਹੁੰਦਾ ਹੈ ਤੁਸੀਂ ਇਹ ਦੱਸੋ ਮੈਨੂੰ ਨਾ ਪੁੱਛੋ ਸਾਰੇ ਅੰਮ੍ਰਿਤਸਰ ਨੂੰ ਤੁਸੀਂ ਪੁੱਛ ਲਓ ਕਿ ਜੇਕਰ ਸਾਨੂੰ ਇਹ ਪਤਾ ਹੁੰਦਾ ਕਿ ਉਹ ਲੀਡਰ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਜਾਣਗੇ 3 ਸਾਲ ਬਾਅਦ ਤਾਂ ਮੈਂ ਤੇ ਜੀ ਸਿਆਸਤ ਦੇ ਵਿੱਚ ਹੀ ਨਹੀਂ ਆਉਂਦਾ ਉਹ ਮੇਰੀ ਪਾਰਟੀ ਜੋਇਨ ਕਰਨਾ ਤਾਂ ਬੱਕਰੀ ਗੱਲ ਸੀਗੀ ਮੈਨੂੰ ਨਾ ਪੁੱਛੋ ਤੁਸੀਂ ਅੰਮ੍ਰਿਤਸਰ ਦੇ ਵਿੱਚ ਜਾ ਕੇ ਪੁੱਛੋ ਕਿ ਜੇਕਰ ਸਾਨੂੰ ਇਹ ਪਤਾ ਹੁੰਦਾ ਚਾਹੇ ਉਹ ਆਪਣੀ ਪਾਰਟੀ ਦੇ 스타 ਨੇ ਮੈਂ ਉਹਨਾਂ ਦੇ ਖਿਲਾਫ ਕੋਈ ਗੱਲ ਨਹੀਂ ਕਰ ਰਿਹਾ ਨਾ ਉਹਨਾਂ ਦੀ ਸ਼ਖਸੀਅਤ ਦੇ ਖਿਲਾਫ ਸਾਰੇ ਅੰਮ੍ਰਿਤਸਰ ਨੂੰ ਪਤਾ ਹੈ ਜੇਕਰ ਸਾਨੂੰ ਪਤਾ ਹੁੰਦਾ ਕਿ ਉਹ ਆਮ ਆਦਮੀ ਪਾਰਟੀ ਜੁਆਇਨ ਕਰਨਗੇ ਅਸੀਂ ਸਿਆਸਤ ਦੇ ਵਿੱਚ ਹੀ ਤੇ ਸਾਡੀ ਪਾਰਟੀ ਦੇ ਵਿੱਚ ਆ ਜਾਣਗੇ ਅਸੀਂ ਤਾਂ ਸਿਆਸਤ ਦੇ ਵਿੱਚ ਆਉਣਾ ਹੀ ਨਹੀਂ ਸੀ ਠੀਕ ਹੈ ਕਿ ਨਹੀਂ ਅਸੀਂ ਤਾਂ ਜੀ ਦੇਖੋ ਕੇਜਰੀਵਾਲ ਸਾਹਿਬ ਦੀ ਸੋਚ ਕੇਜਰੀਵਾਲ ਸਾਹਿਬ ਦੀ ਆਦਰ ਸਵਾਦੀਤਾ ਆਮ ਆਦਮੀ ਪਾਰਟੀ ਦੀ ਆਈਡੀਓਲੋਜੀ ਤੇ ਕੇਜਰੀਵਾਲ ਸਾਹਿਬ ਨੇ ਜੋ ਆਫੀਸਰ ਪ੍ਰਾਕ ਕਹ ਕੇ ਮੈਨੂੰ ਇੱਕ ਤਰੀਕੇ ਦੇ ਨਾਲ ਇਮੋਸ਼ਨਲੀ ਪ੍ਰੈਸ਼ਰਾਈਜ਼ ਕੀਤਾ ਇਮੋਸ਼ਨਲੀ ਕਿ ਤੁਸੀਂ ਆਓ ਜੀ ਜੋ ਪੰਜਾਬ ਵਾਸਤੇ ਤੁਹਾਡਾ ਸੁਪਨਾ ਹੈ ਅਸੀਂ ਸਾਰੇ ਰਲ ਮਿਲ ਕੇ ਪੂਰੀ ਕਰਾਂਗੇ ਤਾਂ ਮੈਂ ਆ ਗਿਆ ਐਸੇ ਤਰੀਕੇ ਨਾਲ ਤੁਸੀਂ ਦੇਖੋਗੇ ਕਈ ਇਸ ਤਰ੍ਹਾਂ ਦੇ ਕ੍ਰਿਮੀਨਲ 엘ਿਮੈਂਟ ਨੇ ਜਿਨ੍ਹਾਂ ਨੂੰ ਟਿਕਟ ਮਿਲੀ ਹੈ ਜਿਨ੍ਹਾਂ ਦੇ ਪਰਿਵਾਰਿਕ ਮੈਂਬਰਾਂ ਨੂੰ ਟਿਕਟ ਮਿਲੀ ਹੈ ਜਾ ਉਹਨਾਂ ਦੇ ਸਪੋਰਟਰਸ ਨੂੰ ਟਿਕਟ ਮਿਲੀ ਹੈ ਤਾਂ ਤੁਸੀਂ ਦੇਖੋ ਕਿ ਅੰਮ੍ਰਿਤਸਰ ਦੇ ਲੋਕ ਇਹ ਪਸੰਦ ਕਰਨਗੇ ਕਿ ਮੈਂ ਉਹਨਾਂ ਲੋਕਾਂ ਦੇ ਨਾਲ ਜਾ ਕੇ ਸਟੇਜ ਸ਼ੇਅਰ ਕਰਾਂ ਕਿਉਂਕਿ ਕਈ ਵਾਰੀ ਕਿੰਤੂ ਪਰੰਤੂ ਕਿਤਾ ਜਾਂਦਾ ਹੈ ਕਿ ਫਲਾਣਾ ਦਾ ਰੋਡ ਸੋ ਸੀਗਾ ਕੁੰਰ ਵਿਜੇ ਪ੍ਰਤਾਪ ਨਹੀਂ ਆਏ ਮੈਂ ਪਹਿਲਾਂ ਹੀ ਕਿਹਾ ਕਿ ਸਾਡੀ ਇੱਕ ਆਈਡੀਓਲੋਜੀ ਹੈ ਜੀ ਕੇਜਰੀਵਾਲ ਸਾਹਿਬ ਦੀ ਆਈਡੀਓਲੋਜੀ ਨੂੰ ਦੇਖ ਕੇ ਅਸੀਂ ਆਏ ਜੋ ਉਹਨਾਂ ਦੀ ਕਿਤਾਬ ਹੈ ਉਹਨ ਵੀ ਮੇਰੇ ਟੇਬਲ ਤੇ ਪਈ ਹੈ ਤੁਸੀਂ ਦੇਖ ਸਕਦੇ ਹੋ ਜੋ ਸਵਰਾਜ ਕਿਤਾਬ ਹੈ ਤਾਂ ਕੁਝ ਇਸ ਤਰ੍ਹਾਂ ਦੇ ਲੋਕ ਨੇ ਜਿਹਨਾਂ ਦੇ ਨਾਲ ਸਟੇਜ ਸ਼ੇਅਰ ਕਰਨਾ ਜਨਤਾ ਹੀ ਬਰਦਾਸ਼ਤ ਨਹੀਂ ਕਰੇਗੀ ਅੰਮ੍ਰਿਤਸਰ ਕੇ ਆ ਪੰਜਾਬ ਦੀ ਜਨਤਾ ਨਹੀਂ ਬਰਦਾਸ਼ਤ ਕਰੇਗੀ ਤਾਂ ਐਸ ਕਰਕੇ ਮੰਨ ਲਓ ਜਦੋਂ ਮੈਨੂੰ ਸਾਈਡ ਲਾਈਨ ਕੀਤਾ ਜਾਂਦਾ ਹੈ ਥੋੜਾ ਸਾਈਡ ਕੀਤਾ ਜਾਂਦਾ ਹੈ ਨਾ ਤੇ ਮੈਂ ਥੋੜਾ ਜਿਆਦਾ ਸਾਈਡ ਹੋ ਜਾਣਾ ਮੈਂ ਥੋੜਾ ਜਿਆਦਾ ਸਾਈਡ ਹੋ ਜਾਣਾ ਕਿ ਨਹੀਂ ਠੀਕ ਹੈ ਜੀ ਇਹ ਰਾਜਨੀਤੀ ਹੈ ਸਮਾ ਆਏਗਾ ਸਮਾ ਆਏਗਾ ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣੀ ਪਾਰਟੀ ਨੂੰ ਪਿਊਰੀਫਾਈ ਕਰੀਏ ਜੀ ਜਸ ਪਾਰਟੀ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਮੈਨੂੰ ਜੁਆਇਨ ਕਰਾਇਆ ਸੀ 2021 ਦੇ ਵਿੱਚ ਮੈਨੂੰ ਆਜ ਵੀ ਉਸ ਪਾਰਟੀ ਦੀ ਤਲਾਸ਼ ਹੈ ਜੀ ਔਰ ਅਸੀਂ ਉਸੇ ਆਈਡੀਓਲੋਜੀ ਤੇ ਖੜੇ ਹਾਂ ਔਰ ਅਸੀਂ ਉਹੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦੇ ਹਾਂ ਕਿਉਂਕਿ ਹੋਰ ਕੋਈ ਪਾਰਟੀ ਹੈ ਨਹੀਂ ਪੰਜਾਬ ਦੇ ਵਿੱਚ ਫਿਰ ਨਹੀਂ ਤੇ ਜਨਤਾ ਨੇ ਕੀ ਕਰਨਾ ਹੈ وہی ਜੋ ਟ੍ਰੈਡੀਸ਼ਨਲ ਪਾਰਟੀਆਂ ਨੇ ਉਹਨਾਂ ਪਾਰਟੀਆਂ ਦੇ ਆਲੇ ਦੁਆਲੇ ਹੀ ਲੰਬੰਦ ਹੋ ਜਾਂਦਾ ਹੈ ਤੇ ਸਾਡੀ ਇਹ ਕੋਸ਼ਿਸ਼ ਹੈ ਕਿ ਸਾਡੀ ਪਾਰਟੀ ਦੇ ਵਿੱਚ ਜੋ ਵੀ ਖਰਾਬੀ ਆਈ ਹੈ ਮੈਨੂੰ ਨਹੀਂ ਲੱਗਦਾ ਕਿ ਕੇਜਰੀਵਾਲ ਸਾਹਿਬ ਨੂੰ ਪਤਾ ਹੈ ਕਿ ਇਸ ਤਰੀਕੇ ਦਾ ਹੋ ਰਿਹਾ ਹੈ ਤੁਸੀਂ ਸਾਰੇ ਆਪਣੇ ਆਪਣੇ ਸੋਸ਼ਲ ਮੀਡੀਆ ਹੈਂਡਲ ਜਾਂ ਆਪਣੇ ਚੈਨਲ ਤੇ ਦਿਖਾ ਚੁੱਕੇ ਹੋ ਕਿ ਕਿਸ-ਕਿਸ ਤਰ੍ਹਾਂ ਦੇ ਇਲਜ਼ਾਮ ਲੱਗਨੇ ਟਿਕਟਾਂ ਦੀ ਵੰਡ ਦੇ ਵਿੱਚ ਅਸੀਂ ਬਿਲਕੁਲ ਜੀ ਪਾਸੇ ਰਹੇ ਜੀ ਕਬੀਰ ਸਾਹਿਬ ਨੇ ਕੀ ਆਏ ਨੇ ਇਦਾਸ ਕਬੀਰ ਜਤਨ ਸੇ ਓੜੇ ਜਿਉ ਕਿ ਤੇਉ ਰਖ ਦਿਨੀ ਚਦਰੀਆ ਝੀਨੀ ਝੀਨੀ ਬਿਨੀ ਮਤਲਬ ਤੁਸੀਂ ਸਮਝ ਗਏ ਕਿ ਸਾਡੇ ਤੇ ਕੋਈ ਇਲਜ਼ਾਮ ਕੋਈ ਲਗਾ ਨਹੀਂ ਸਕਦਾ ਨਾ ਅਸੀਂ ਕੋਈ ਲੋਬਿੰਗ ਕੀਤੀ ਨਾ ਕੋਈ ਅਸੀਂ ਟਰੇਡਿੰਗ ਕੀਤੀ ਕਿ ਹਾਂਜੀ ਫਲਾਣੇ ਨੂੰ ਦੋ ਫਲਾਣੇ ਨੂੰ ਦੋ ਲੇਕਿਨ ਜੋ ਸਾਡੀ ਪਾਰਟੀ ਦੇ ਵਿੱਚ ਜੋ ਆਦਰ ਸਵਾਦਿਤਾ ਹੈ ਉਸ ਦੇ ਵਿੱਚ ਕਿਉਂਕਿ ਇਹ ਦੋ ਮੈਨੂੰ ਦੇ ਦਿਓ ਜੀ 10 ਮੈਨੂੰ ਦੇ ਦੋ ਜੀ 4 ਮੈਨੂੰ ਦੇ ਦੋ ਜੀ ਇਸ ਤਰੀਕੇ ਦੇ ਨਾਲ ਵੰਡ ਕੀਤੀ ਗਈ ਹੈ ਚਾਹੇ ਜ਼ਿਆਦਾਤਰ ਮੈਂ ਨਾਰਥ ਡੈਹੀ ਤੁਹਾਨੂੰ ਕਹਾਂਗਾ ਲੇਕਿਨ ਤੁਸੀਂ ਆਪ ਪੁੱਛੋ ਜਨਤਾ ਨੂੰ ਕਿ ਕੀ ਮੈਨੂੰ ਉਹਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੀਦਾ ਹੈ ਜਿਹਨਾਂ ਲੋਕਾਂ ਦੇ ਖਿਲਾਫ ਅਸੀਂ ਮੁਕਦਮੇ ਦਰਜ ਕੀਤੇ ਲੋਕ ਸਾਨੂੰ ਕਿਉਂ ਪਸੰਦ ਕਰਦੇ ਨੇ ਜੈਸੇ ਲਾਅ ਔਰ ਔਡਰ ਨੂੰ ਠੀਕ ਕੀਤਾ ਸਹਾਰ ਦੇ ਵਿੱਚ ਅੱਜ ਵੀ ਲੋਕ ਯਾਦ ਰੱਖਦੇ ਨੇ ਤੇ ਉਹਨਾਂ ਲੋਕਾਂ ਦੇ ਨਾਲ ਹੀ ਅਸੀਂ ਜਾ ਕੇ ਸਟੇਜ ਤੇ ਬਹਿ ਜਾਵਾਂਗੇ तो फिर जनता जाऊगी किथे जी इस करके देखो थोड़ा साइड तुसे करता असि ज्यादा साइड हो गए कुछ घरेलू हालात करके कुछ पार्टी के जो हालात बन गए इस करके लेकिन देखो अज भी केजरीवाल साहब की जो सोच है केजरीवाल साहब की जो आदर्शवादिता है साड़ी पार्टी का जो आदर्श है अस कायम जी तो जो मूलभूत जो ओरिजिनल आम आदमी पार्टी है उसकी असं प्रतिनिधिता करते हैं ਅਸੀਂ ਉਸ ਦੀ ਪ੍ਰਤਿਨਿਧਤਾ ਕਰਦੇ ਹਾਂ ਔਰ ਬਹੁਤ ਛੇਤੀ ਅਸੀਂ ਇਹਨਾਂ ਲੋਕਾਂ ਨੂੰ ਫਸਲੀ ਬਟੇਰ ਬੋਲਦੇ ਹਾਂ ਜੀ ਬਹੁਤ ਜਲਦੀ ਫਸਲੀ ਬਟੇਰ ਚਲੇ ਜਾਣਗੇ ਕੋਈ ਸਰਕਾਰ ਆ ਗਈ ਉਹਨਾਂ ਦੇ ਨਾਲ ਚਲੇ ਗਏ ਜੀ ਉਹ ਸਰਕਾਰ ਚਲੀ ਗਈ ਨਵੀਂ ਸਰਕਾਰ ਆਈ ਜਿੱਧਰ ਉਹਨਾਂ ਨੂੰ ਫਾਇਦਾ ਵਿਖਦਾ ਹੈ ਉਧਰ ਚਲੇ ਜਾਂਦੇ ਨੇ ਜੀ ਤੇ ਇਹ ਫਸਲੀ ਬਟੇਰ ਆਪਣੇ ਆਪ ਚਲੇ ਜਾਣਗੇ ਤਾਂ ਅਸੀਂ ਜੋ ਮੂਲ ਪਾਰਟੀ ਹੈ ਅਸੀਂ ਮੂਲ ਪਾਰਟੀ ਦੇ ਵਿੱਚ ਰਹਾਂਗੇ ਅਸੀਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨਾ ਹੈ ਆਪਣੀ ਪਾਰਟੀ ਵਾਸਤੇ ਕੰਮ ਕਰਨਾ ਹੈ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਜੀ ਥੈਂਕ ਯੂ ਵੈਰੀ ਮਚ ਅੱਛਾ ਜੀ ਤੁਹਾਡੀ ਮਟੇਰਾ ਦੇ ਨਾਮ ਕੀ ਕੀ ਹੈ ਕੌਣ ਕੌਣ ਨੇ ਬਤਲੀ ਪਟੇਲ ਤਾਂ ਕਿ ਲੋਕਾਂ ਨੂੰ ਵੀ ਤਾਂ ਪਤਾ ਚੱਲ ਸਕੇ ਦੇਖੋ ਇਹ ਜਿਹੜੀ ਰਾਜਨੀਤੀ ਹੈ ਨੀ ਜੀ ਇਹ ਜਿਹੜੀ ਰਾਜਨੀਤੀ